ਪਿਆਰੀ ਸਾਧ ਸੰਗਤ ਜੀਓ, ਸ਼ਹੀਦੀ ਜੋੜ ਸਮਾਗਮ ਚੱਲ ਰਹੇ ਸੀਗੇ ਤੇ ਸਮਾਗਮ ਦੇ ਵਿੱਚ ਕੁਝ ਅਨਸਰਾਂ ਦੇ ਦੁਆਰਾ ਕੁਝ ਬੰਦੇ ਉੱਥੇ ਆਏ ਹੋਏ ਸੀਗੇ, ਕੁਝ ਬੱਚੇ ਸੀਗੇ, ਉਹਨਾਂ ਨੇ ਉੱਥੇ ਕਹਿੰਦੇ ਬੰਦਿਆਂ ਦੀਆਂ ਟੋਪੀਆਂ ਉਤਾਰੀਆਂ ਤੇ ਉਹਨਾਂ ਨੂੰ ਇੱਕ ਨੋਕੀਲੀ ਧਾਰਦਾਰ ਚੀਜ਼ ਦੇ ਉੱਪਰ ਕਹਿੰਦੇ ਟੰਗ ਕੇ ਲੋਕਾਂ ਨੂੰ ਦਿਖਾ ਰਹੇ ਸੀਗੇ। ਕੀ ਸਮਝੀਏ ਇਸ ਚੀਜ਼ ਨੂੰ ਕਿ ਉਹ ਲੋਕਾਂ ਨੂੰ ਡਰਾ ਰਹੇ ਸੀਗੇ? ਕਿੰਨੀ ਸ਼ਰਧਾ ਦੇ ਨਾਲ ਦੁਨੀਆ ਵਰਲਡ ਲੈਵਲ ਤੋਂ ਸੰਗਤ ਆਉਂਦੀ ਆ ਉੱਥੇ ਦਰਸ਼ਨ ਦੀਦਾਰ ਕਰਨ ਦੇ ਵਾਸਤੇ। ਬਹੁਤ ਸੰਗਤ ਇੱਦਾਂ ਦੀ ਸੀਗੀ ਜੋ ਕਿ ਪੰਜਾਬ ਸਟੇਟ ਤੋਂ ਬਾਹਰਲੀ ਸੀ, ਜਿਵੇਂ ਕਿ ਉੜੀਸਾ ਸਾਈਡ ਦੀ ਸੀ। ਸਾਨੂੰ ਬਹੁਤ ਵਾਰੀ ਪਤਾ ਹੀ ਨਹੀਂ ਹੁੰਦਾ, ਜੇ ਮੰਨ ਲਓ ਅਸੀਂ ਕਿਸੇ ਧਾਰਮਿਕ ਸਥਾਨ ਦੇ ਉੱਪਰ ਜਾਂਦੇ ਹਾਂ ਤਾਂ ਸਾਨੂੰ ਪਤਾ ਹੀ ਨਹੀਂ ਹੁੰਦਾ ਕਿ ਉਹਨਾਂ ਦੇ ਧਾਰਮਿਕ ਸਥਾਨ ਦੇ ਉੱਪਰ ਜਾ ਕੇ ਕੀ ਕੁਝ ਕਰਨਾ ਹੈ ਅਤੇ ਕਿਵੇਂ ਕਰਨਾ ਆ। ਗਲਤੀਆਂ ਸਾਡੇ ਵਰਗੇ ਲੋਕਾਂ ਤੋਂ ਵੀ ਹੋ ਜਾਂਦੀਆਂ ਕਿਉਂਕਿ ਉਹਨਾਂ ਦੇ ਕਲਚਰ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ ਗਾ। ਉੱਥੇ ਕਹਿੰਦੇ ਸ਼ਰਾਰਤੀ ਅਨਸਰਾਂ ਦੇ ਦੁਆਰਾ ਕਹਿੰਦੇ ਬੰਦਿਆਂ ਦੀਆਂ ਟੋਪੀਆਂ ਉਤਾਰੀਆਂ ਗਈਆਂ। ਨਾਲ ਮੈਂ ਇੱਕ ਫੋਟੋ ਮੈਂਸ਼ਨ ਕਰਦੀ ਪਈ ਹਾਂ ਸਕਰੀਨ ਦੇ ਉੱਪਰ, ਤੁਸੀਂ ਦੇਖ ਲਓ ਵੀ ਉਹ ਸਾਰੀਆਂ ਟੋਪੀਆਂ ਦੇਖੋ ਪਹਿਲਾਂ ਕਿਹੜੀਆਂ ਵਾ। ਉਹ ਵੂਲਨ ਤੋਂ ਬਣੀਆਂ ਹੋਈਆਂ ਟੋਪੀਆਂ ਨੇ ਜਿਹੜੀਆਂ ਕਿ ਗਰਮ ਹੁੰਦੀਆਂ ਨੇ। ਇਹਨਾਂ ਅਨਸਰਾਂ ਦੇ ਦੁਆਰਾ ਕਹਿਣਾ ਸੀਗਾ ਕਿ ਇਹ ਸਿਰਾਂ ਦੇ ਉੱਪਰ ਪੱਗ ਬੰਨ੍ਹ ਕੇ ਕਿਉਂ ਨਹੀਂ ਆਏਗੇ ਅਗਰ ਇਹ ਸਮਾਗਮ ਦੇ ਵਿੱਚ ਆਏ ਸੀ। ਮੈਂ ਹੁਣ ਤੁਹਾਨੂੰ ਦੱਸਦੀ ਹਾਂ ਇਹਦਾ ਸੱਚ ਜਿਹੜਾ ਵਾ, ਸੱਚ ਸੁਣੋ ਜੀ। ਜਿਹੜੇ ਵੀ ਸੰਗਤ ਦੀ ਇਹਨਾਂ ਨੇ ਟੋਪੀਆਂ ਉਤਾਰੀਆਂ ਵਾ, ਉਹ ਦੇਖੋ ਦਰਬਾਰ ਸਾਹਿਬ ਦੇ ਅੰਦਰ ਨਹੀਂ ਸੀਗੇ, ਉਹ ਰੋਡ ਦੇ ਉੱਪਰ ਉੱਥੋਂ ਦੇ ਲੋਕ ਸੀ ਕਹਿੰਦੇ ਜਿਹੜੇ ਉੱਥੇ ਆਏ ਹੋਏ ਸੀ, ਜਿਹੜੇ ਰਾਹਗੀਰ ਹੁੰਦੇ ਆ, ਸੜਕਾਂ ਦੇ ਉੱਪਰ ਜਾਂਦੇ ਆ ਜਿਹੜੇ, ਜਾਂ ਫਿਰ ਕਹਿ ਲਓ ਕਿ ਆਉਂਦੇ ਆ ਆਪਣੇ ਜਿਹੜੇ ਕੰਮ ਜਾਂਦੇ ਆਉਂਦੇ ਆ, ਡੇਲੀ ਵਰਕ ਕਰਦੇ ਆ, ਉੱਥੇ ਉਹਨਾਂ ਬੰਦਿਆਂ ਦੀਆਂ ਟੋਪੀਆਂ ਉਤਾਰੀਆਂ ਗਈਆਂ। ਦੱਸੋ ਹੈਂ ਵੀ ਇਹ ਗੱਲ ਸਹੀ ਆ? ਇਸ ਤਰੀਕੇ ਨਾਲ ਜੋ ਕੁਝ ਇਹ ਲੋਕ ਕਰਦੇ ਆ ਧਾਰਮਿਕ ਸਮਾਗਮਾਂ ਦੇ ਵਿੱਚ, ਇਹ ਸਹੀ ਆ? ਸਾਰਿਆਂ ਨੂੰ ਤਕਰੀਬਨ ਇਸ ਚੀਜ਼ ਦਾ ਪਤਾ ਆ ਕਿ ਅਗਰ ਅਸੀਂ ਗੁਰੂ ਘਰ ਜਾ ਰਹੇ ਆ ਤਾਂ ਭੈਣਾਂ ਨੂੰ ਵੀ ਪਤਾ ਹੁੰਦਾ ਵੀ ਅਸੀਂ ਚੁੰਨੀਆਂ ਲੈ ਕੇ ਜਾਣਾ, ਤੇ ਜਿਹੜੇ ਭਰਾਵਾਂ ਦੇ ਵਾਲ ਕੱਟੇ ਹੋਏ ਹੁੰਦੇ ਆ ਨਾ, ਮੋਨੇ ਹੁੰਦੇ ਆ, ਵੀ ਉਹ ਵੀ ਪਟਕਾ ਬੰਨ੍ਹ ਕੇ ਆਉਂਦੇ ਆ ਕਿਉਂਕਿ ਉਹਨਾਂ ਨੂੰ ਆਪਣੀਆਂ ਮਰਿਆਦਾ ਦਾ ਪਤਾ ਆ, ਠੀਕ ਹੈ। ਤੇ ਹੁਣ ਵਿਚਾਰੇ ਤੁਸੀਂ ਜਿਹੜੇ ਉਹ ਬੰਦਿਆਂ ਦੀ ਤੁਸੀਂ ਟੋਪੀਆਂ ਉਤਾਰੀਆਂ ਇੰਨੀ ਠੰਡ ਦੇ ਵਿੱਚ, ਇੰਨੀ ਠੰਡ ਸੀ, ਉਹ ਰਾਹਗੀਰ ਚੱਲਦੇ, ਉਹਨਾਂ ਨੇ ਹੁਣ ਰਸਤੇ ਦੇ ਉੱਪਰ ਦੀ ਤਾਂ ਚੱਲਣਾ ਹੀ ਆ ਭਾਈ। ਹੁਣ ਤੁਸੀਂ ਆਉਂਦੇ ਜਾਂਦੇ ਲੋਕਾਂ ਨੂੰ ਫੜ ਫੜ ਕੇ ਇੱਦਾਂ ਟੋਪੀਆਂ ਉਤਾਰੋਗੇ ਤਾਂ ਇਹ ਚੰਗੀ ਗੱਲ ਨਹੀਂ ਹੈਗੀ, ਹੈ ਨਾ। ਫੇਰ ਤੁਸੀਂ ਅਸੀਂ ਤਾਂ ਲੋਕਾਂ ਨੂੰ ਆਪਣੇ ਨਾਲ ਜੋੜਨਾ ਆ, ਤੋੜਨਾ ਥੋੜ੍ਹਾ ਆ। ਜੇ ਮੰਨ ਵੀ ਲਓ ਚਲੋ ਤੁਸੀਂ, ਵੈਸੇ ਤਾਂ ਇਹ ਚੀਜ਼ ਹੈ ਨਹੀਂ ਸੀਗੀ ਕਿ ਤੁਸੀਂ ਉਹਨਾਂ ਨੂੰ ਉਹ ਦਰਸ਼ਨ ਦੀਦਾਰ ਅੰਦਰ ਕਰਨ ਸੀ ਕਰਨ ਗਏ ਹੋਏ ਸੀ ਜਾਂ ਕਹਿ ਲਓ ਕਿ ਮੱਥਾ ਟੇਕ ਰਹੇ ਸੀ ਤਾਂ ਉਹਨਾਂ ਨੇ ਟੋਪੀ ਪਾਈ ਹੋਈ ਸੀਗੀ, ਫਿਰ ਉਤਾਰ ਦਿੰਦੇ। ਚਲੋ ਮੰਨ ਆਪਾਂ ਇੱਕ, ਮੈਂ ਤੁਹਾਨੂੰ ਐਗਜ਼ਾਮਪਲ ਦੇ ਰਹੀ ਹਾਂ ਕਿ ਚਲੋ ਉਤਾਰ ਦਿੰਦੇ ਕਿ ਭਾਈ ਤੁਸੀਂ ਟੋਪੀ ਪਾਈ ਹੋਈ ਹੈ, ਸਿਰ ਤਾਂ ਢੱਕਿਆ ਹੋਇਆ ਸੀਗਾ, ਕੱਪੜਾ ਸੀ ਨਾ ਸਿਰ ਦੇ ਉੱਪਰ। ਹੁਣ ਤੁਸੀਂ ਦੱਸੋ ਕਿ ਇਹ ਟੋਪੀਆਂ ਉਤਾਰਨਾ ਸਹੀ ਸੀ? ਟੋਪੀ ਉਤਾਰਨਾ ਵੀ ਸਿਰਫ ਉਸੇ ਲਾ ਲਓ ਉਸੇ ਤਰੀਕੇ ਨਾਲ ਮੰਨਿਆ ਜਾਂਦਾ ਵਾ ਜਿਸ ਤਰੀਕੇ ਨਾਲ ਕਿਸੇ ਦੀ ਪੱਗ ਨੂੰ ਉਤਾਰ ਦਿੱਤਾ, ਤਾਂ ਕਿ ਉਸ ਬੰਦੇ ਦੀ ਤੁਸੀਂ ਬੇਇੱਜ਼ਤੀ ਨਹੀਂ ਕੀਤੀ ਗਈ, ਜਾਂ ਫਿਰ ਇਹ ਕੁਝ ਕਰਨਾ ਸਹੀ ਸੀਗਾ?
ਉਹ ਲੋਕੋ, ਤੁਸੀਂ ਲੋਕਾਂ ਨੂੰ ਆਪਣੇ ਨਾਲ ਤਾਂ ਕੀ ਜੋੜਨਾ, ਤੁਸੀਂ ਲੋਕਾਂ ਨੂੰ ਆਹ ਕੁਝ ਕਰਕੇ ਲੋਕਾਂ ਨੂੰ ਆਪਣੇ ਨਾਲੋਂ ਤੋੜ ਰਹੇ ਆ। ਹੈਂ, ਕਿੰਨਾ ਗਲਤ ਤੁਸੀਂ ਇਹ ਕੁਝ ਕਰ ਰਹੇ ਆ। ਟੋਪੀਆਂ ਨੂੰ ਨੁਕੀਲੀ ਚੀਜ਼ ਦੇ ਉੱਪਰ ਟੰਗ ਟੰਗ ਕੇ ਵਿਖਾਵੇ ਕਰਨੇ ਤੇ ਆਹ ਚੀਜ਼ਾਂ ਕਰਨੀਆਂ, ਕੀ ਇਹ ਸਹੀ ਆ? ਕੀ ਸਾਡੇ ਗੁਰੂ ਮਹਾਰਾਜ ਨੇ ਸਾਨੂੰ ਇਹ ਚੀਜ਼ ਸਿੱਖਿਆ ਦਿੱਤੀ ਹੈ ਕਿ ਤਾਰ ਤਾਰ ਕੇ ਟੋਪੀਆਂ ਤੁਸੀਂ ਸੜਕਾਂ ਦੇ ਵਿੱਚ ਨੁਮਾਇਸ਼ ਕਰੋ? ਤੁਸੀਂ ਆਪ ਦਰਸ਼ਨ ਦੀਦਾਰ ਉੱਥੇ ਕਰਨ ਵਾਸਤੇ ਗਏ ਆ ਕਿ ਇਹੋ ਜਿਹੇ ਪੁੱਠੇ ਸਿੱਧੇ ਕੰਮ ਕਰਕੇ ਰੀਲਾਂ ਬਣਾ ਕੇ ਵਾਇਰਲ ਕਰਨ ਵਾਸਤੇ ਤੁਸੀਂ ਗਏ ਆ? ਸ਼ਰਮ ਆਉਣੀ ਚਾਹੀਦੀ ਆ ਤੁਹਾਨੂੰ ਕਿ ਤੁਸੀਂ ਸੰਗਤ ਨੂੰ ਆਪਣੇ ਨਾਲ ਤੋਂ ਤੋੜ ਰਹੇ ਆ। ਜੇ ਕੋਈ ਸਿਰ ਝੁਕਾਉਣ ਆਉਂਦਾ ਵਾ, ਸਮਝਾਓ, ਕਿਉਂਕਿ ਇਹ ਫਰਜ਼ ਸਾਡਾ ਸਮਝਾਉਣ ਦਾ ਬਣਦਾ ਵਾ, ਕਿਸੇ ਨੂੰ ਤੋੜਨ ਦਾ ਨਹੀਂ ਬਣਦਾਗਾ। ਉਹਨੂੰ ਜੇ ਨਹੀਂ ਪਤਾ ਨਾ ਕੁਛ ਚੀਜ਼ ਦੇ ਬਾਰੇ ਤਾਂ ਦੱਸੋ ਉਹਨੂੰ ਵੀ ਆਹ ਚੀਜ਼ ਇੱਦਾਂ, ਆਹ ਚੀਜ਼ ਇੱਦਾਂ ਆ, ਠੀਕ ਆ। ਇਹ ਗਲਤ ਕੰਮ ਨਾ ਕਰਿਆ ਕਰੋ, ਕਿਸੇ ਨੂੰ ਆਪਣੇ ਨਾਲ ਤੋੜੋ ਨਾ, ਜੋੜਨ ਦਾ ਕੰਮ ਕਰੋ, ਸਮਝਦਾਰੀ ਤੋਂ ਕੰਮ ਲਵੋ। ਤੇ ਮੇਰੇ ਭਰਾ ਜਿਹੜੇ ਸਮਝਦਾਰ ਨਿਹੰਗ ਵੀਰ ਜਿਹੜੇ ਵੀ ਹੈਗੇ ਆ, ਵੀਰੋ ਕਿਰਪਾ ਕਰਕੇ ਮੈਂ ਤੁਹਾਨੂੰ ਬੇਨਤੀ ਵੀ ਕਰ ਸਕਦੀ ਹਾਂ ਕਿ ਜਿਹਨਾਂ ਦੇ ਬੱਚੇ ਹੁੰਦੇ ਜਾਂ ਜਿਨ੍ਹਾਂ ਜਿਹੜੇ ਤੁਹਾਡੇ ਅੰਡਰ ਕੰਮ ਕਰਦੇ ਜਾਂ ਜਿਹੜੇ ਤੁਹਾਡੇ ਅੰਡਰ ਤੁਹਾਡੇ ਨਾਲ ਰਹਿੰਦੇ ਆ ਮੈਜੋਰਟੀ ਦੇ ਵਿੱਚ, ਹੈ ਨਾ ਵੀਰੋ, ਤੁਸੀਂ ਉਹਨਾਂ ਨੂੰ ਸਮਝਾਓ ਕਿ ਆਪਾਂ ਸੰਗਤ ਨੂੰ ਤੋੜਨਾ ਨਹੀਂ ਹੈਗਾ, ਇਹੋ ਜਿਹੇ ਗਲਤ ਕੰਮ ਨਾ ਕਰੋ। ਤੁਸੀਂ ਵੱਡੇ ਆ, ਤੁਹਾਡਾ ਫਰਜ਼ ਬਣਦਾ ਹੈ ਛੋਟਿਆਂ ਨੂੰ ਸਿੱਖਿਆ ਦੇਣੀ, ਹੈ ਨਾ। ਤੇ ਆਪਾਂ ਇਹੋ ਜਿਹੇ ਗਲਤ ਕੰਮ ਨਾ ਕਰੀਏ ਵੀਰੇ, ਮਿਲ ਕੇ ਚੱਲੀਏ, ਹੈ ਨਾ, ਤੇ ਇੱਕ ਦੂਜੇ ਨੂੰ ਸਮਝਾਈਏ ਨਾਲੇ। ਹੁਣ ਮੈਂ ਚੱਲਦੀ ਹਾਂ, ਗੁੱਸਾ ਨਾ ਕਰਿਓ ਮੇਰੇ ਭਰਾ ਕੋਈ ਵੀ, ਕਿਉਂਕਿ ਗੁੱਸਾ ਨਾ ਆਪਾਂ ਕਰੀਏ, ਕਿਉਂਕਿ ਮਸਲਾ ਹੀ ਇੱਦਾਂ ਦਾ ਵਾ, ਹੈ ਨਾ। ਆਉਂਦੇ ਜਾਂਦੇ ਰਾਹਗੀਰਾਂ ਨੂੰ ਆਪਾਂ ਫੜ ਕੇ ਕਿਸੇ ਦੀਆਂ ਟੋਪੀਆਂ ਨੂੰ ਉਤਾਰਾਂਗੇ ਤਾਂ ਉਹ ਚੰਗਾ ਨਹੀਂ ਲੱਗਦਾ ਨਾ। ਤੇ ਫਿਰ ਅਸੀਂ ਆਪਣੇ ਵੇਲੇ ਜੇ ਸਾਡੇ ਨਾਲ ਕੋਈ ਇੱਦਾਂ ਦਾ ਕੋਈ ਮਾੜਾ ਵਰਤਾਓ ਕਰਦਾ ਤੇ ਵੀਰੇ ਆਪਾਂ ਫਿਰ ਗੁੱਸਾ ਕਰਦੇ ਹਾਂ। ਇਸ ਕਰਕੇ ਗੁੱਸਾ ਨਹੀਂ ਕਰਨਾ ਗਾ, ਬਸ ਸੰਗਤ ਨੂੰ ਜੋੜੀਏ, ਤੋੜੀਏ ਨਾ। ਧੰਨਵਾਦ।
ਕੇ ਆਇਆ ਤੂੰ ਮੈਨੂੰ ਦੱਸੀ ਮਾੜਾ ਜਿਹਾ, ਕੀ ਪੜ੍ਹ ਕੇ ਆਇਆ? ਇਹ ਕਿਉਂ ਉਤਾਰੀਆਂ ਟੋਪੀਆਂ ਤੁਸੀਂ?
ਕਾਹਦੇ ਤਾਰੀਆਂ?
ਆਹ ਤਾਂ ਛੱਡੋ ਜੀ।
ਯਾਰ ਨਹੀਂ, ਟੋਪੀਆਂ ਨਹੀਂ, ਸ਼ਹੀਦਾਂ ਦੀ ਧਰਤੀ, ਫਿਰ ਇੱਥੇ ਆਉਣਾ ਮਨਾ ਕਰ ਦੋ ਸਾਰਿਆਂ ਨੂੰ।
ਵਰਸ਼ਾ ਤਾਂ ਛੱਡੋ ਤੁਸੀਂ।
ਮਨਾ ਕਰ ਦੋ।
ਨਹੀਂ, ਗਲਤ ਗੱਲ ਹੈ, ਬਿਲਕੁਲ ਗਲਤ ਹੈ ਤੁਹਾਡੇ ਵਾਸਤੇ।
ਨਾ ਫਿਰ ਨੰਗੇ ਸਿਰ ਘੁੰਮੀਏ। ਹੈਂ?